ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਦਾ, ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ।
ਕਿੰਨੇ ਮੋਬਾਈਲ ਫੋਨ ਹੈਗੇ ਸਰ ਜਿਹੜੇ
ਇੱਕ ਸੌ ਪੰਜ ਹੈ ਜੀ, ਇੱਕ ਸੌ ਪੰਜ। ਦੂਜੀਆਂ ਸਟੇਟਾਂ ਤੋਂ ਵੀ, ਯੂਪੀ, ਬਿਹਾਰ, ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਅ, ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਜ- ਜਗ੍ਹਾ ਤੋਂ ਇਹਨਾਂ ਨੇ ਬੁਲਾਏ ਮੰਗਾਏ ਹੈ। ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ, ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ। ਉਹਦੇ 'ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ, ਸੀ ਈ ਆਈ I R portal ਕਹਿੰਦੇ ਇਹਨੂੰ, ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦਾ ਦੇ ਤਹਿਤ ਬਣਾਇਆ ਗਿਆ ਹੈ। ਤੋ ਉਹਦੇ 'ਚ ਅਸੀਂ ਵਰਕ ਕਰਦੇ ਰਹਿੰਦੇ ਹਾਂ ਪਬਲਿਕ ਦੇ ਕਨਵੀਨੀਅੰਸ ਵਾਸਤੇ। ਤੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੱਸਣ ਨੂੰ ਕਿ ਇੱਕ ਸੌ ਪੰਜ ਜਿਹੜੇ ਲੋਸਟ ਤੇ ਮਿਸਿੰਗ ਮੋਬਾਈਲ ਸੀਗੇ, ਉਹ ਸਾਡੇ ਜਿਹੜਾ ਕਮਿਸ਼ਨਰੇਟ police ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ police ਸਟੇਸ਼ਨ ਤੇ ਉਹਨਾਂ ਦੀ ਟੀਮ, ਸਾਰੇ ਸੁਪਰਵਾਈਜ਼ਰੀ ਅਫਸਰਸ, ਇੰਸਪੈਕਟਰ ਰਾਜਵੀਰ, ਐਸਐਚਓ ਸਾਈਬਰ ਕ੍ਰਾਈਮ ਵਿਜੇ ਜੀ, ਏਸੀਪੀ ਵਾਲੀਆ ਸਾਹਿਬ, ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਸੋ ਅੱਜ ਅਸੀਂ ਇਹਦੇ 'ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਦਾ, ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ ਅਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟੀਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਬੜਾ ਪਰਸਨਲ ਡੇਟਾ ਹੁੰਦਾ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ। ਕੰਟੈਕਟ ਲਿਸਟ ਹੁੰਦੀ ਹੈ, ਹੋਰ ਚੀਜ਼ਾਂ ਨੇ ਕਿ ਅ, ਹੋਰ ਵੀ ਆਪਣਾ ਇੰਪੋਰਟੈਂਟ ਡੇਟਾ ਹੁੰਦਾ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਕਤਾ ਵੀ ਜਿਹੜੀ ਹੈ ਸਾਈਬਰ ਬਾਰੇ, ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ, ਉਹਦੇ ਤਹਿਤ ਅਸੀਂ ਦਿੰਦੇ ਰਵਾਂਗੇ।
ਕਿੰਨੇ ਮੋਬਾਈਲ ਫੋਨ ਹੈਗੇ ਸਰ ਜਿਹੜੇ
ਇੱਕ ਸੌ ਪੰਜ ਹੈ ਜੀ, ਇੱਕ ਸੌ ਪੰਜ।
ਤੇ ਸਰ, ਕਿੱਥੋਂ ਅ, ਮੰਗਵਾਏ ਗਏ? ਕਿਉਂਕਿ
ਇਹ ਦੇਖੋ ਜੀ, ਬਾਰ-ਬਾਰ ਦੂਜੀਆਂ ਸਟੇਟਾਂ ਤੋਂ ਵੀ, ਯੂਪੀ, ਬਿਹਾਰ, ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਅ, ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਜ- ਜਗ੍ਹਾ ਤੋਂ ਇਹਨਾਂ ਨੇ ਬੁਲਾਏ ਮੰਗਾਏ ਹੈ ਔਰ ਕਾਫੀ ਦੇਰ ਤੋਂ ਟੀਮ ਲੱਗੀ ਹੋਈ ਸੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਇਦਾਂ ਹੀ ਜਾਰੀ ਰੱਖਾਂਗੇ।
ਉੱਥੇ ਕਿਵੇਂ ਪਹੁੰਚ ਗਏ ਮੋਬਾਈਲ ਫੋਨ ਸਾਰੇ?
ਉਹ ਅ, ਸਾਰਾ ਟਰੈਕ ਕਰ ਰਹੇ ਹਾਂ ਜੀ ਅਸੀਂ ਕਿ ਜਿੱਥੇ ਕੋਈ ਬੰਦਾ ਗੁੰਮ ਹੋ ਜਾਂਦਾ, ਤੁਹਾਨੂੰ ਪਤਾ ਕਿ ਅ- ਆਪਣੀ ਸੁਸਾਇਟੀ ਦਾ, ਮੈਂ ਤੁਸੀਂ ਮੇਰੇ ਨਾਲੋਂ ਬੈਟਰ ਜਾਣਦੇ ਹੋ ਕਿ ਲੋਕ ਉਨੀ ਰਿਸਪੌਂਸਿਬਿਲਟੀ ਨਹੀਂ ਰੱਖਦੇ। ਜੇ ਸਾਨੂੰ ਕੋਈ ਚੀਜ਼ ਮਿਲੀ ਹੈ, ਆਮ ਲੋਕਾਂ ਨੂੰ ਤਾਂ ਚਾਹੀਦਾ ਵੀ ਉਦੋਂ ਹੀ ਨਾਲ ਦੇ police ਸਟੇਸ਼ਨ 'ਚ ਇਨਫੋਰਮ ਕਰ ਦੇਣ। ਪਰ ਇਹ ਕਿਉਂਕਿ ਪੋਰਟਲ ਇਦਾਂ ਦਾ ਹੈਗਾ, ਇਹ ਆਲ ਪੈਨ ਇੰਡੀਆ ਹੈਗਾ, ਇਹਦੇ 'ਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ, ਉਹਦਾ ਡੇਟਾ ਬਣ ਜਾਂਦਾ ਤੇ ਉੱਥੋਂ ਜਿੱਥੇ ਵੀ ਹੁੰਦਾ ਉਹ ਫਲੈਸ਼ ਕਰਨ ਲੱਗ ਜਾਂਦਾ। ਉਹਦੇ ਨਾਲ ਸਾਨੂੰ ਸੌਖਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣ ਵਾਲਾ।
ਸਰ, ਇਹਨੂੰ ਮੰਗਵਾਉਣਾ ਕਿੱਡਾ ਔਖਾ ਸੀ? ਕਿਉਂਕਿ ਰਿਕਵਰੀ ਵਧੀਆ ਜੀ ਇਹਦੀ।
ਨਹੀਂ, ਮੰਗਵਾਉਣਾ ਤਾਂ ਦੇਖੋ ਐਫਰਟ ਤਾਂ ਕਿਸੇ ਵੀ ਚੀਜ਼ 'ਚ ਲੱਗਦਾ ਹੀ ਹੈ ਔਰ ਅ, ਮੈਂ ਇਸੇ ਕਰਕੇ ਟੀਮ ਨੂੰ ਮੁਬਾਰਕਬਾਦ ਦੇ ਰਿਹਾ। ਇਹਨਾਂ ਨੇ ਬੜਾ ਦੇਰ ਤੋਂ, ਰਾਜਵੀਰ ਹੋਣੀ ਅ, ਇਸ ਗੱਲ ਦੇ ਪਿੱਛੇ ਲੱਗੇ ਵੀ ਰਹੇ ਐਂਡ ਵਿਜੇ ਜੀ, ਇਹਨਾਂ ਦੇ ਏਸੀਪੀ, ਦੋਨੋਂ ਜਣੇ ਇਸ ਕੰਮ ਦੇ ਉੱਤੇ ਕਾਫੀ ਫੋਕਸ ਕੀਤਾ ਸੀ।
ਤੇ ਹੈਂਡਓਵਰ ਕੀਤਾ, ਕਿੰਨੀ ਖੁਸ਼ੀ ਜੀ ਉਹਨਾਂ ਨੂੰ? ਕਿਉਂਕਿ
ਮੈਂ ਹੁਣ ਅ, ਬਸ ਤੁਹਾਡੇ ਸਾਹਮਣੇ ਆਪਾਂ ਹੈਂਡਓਵਰ ਕਰਾਂਗੇ ਤੇ ਮੈਨੂੰ ਲੱਗਦਾ ਕਿ ਜੇ ਮੈਂ ਆਪਾਂ ਵੀ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਵੀ ਖੁਸ਼ੀ ਹੋਵੇ ਜੀ।
ਜੀ, ਤੇ ਸਰ, ਇਹ ਤੋਂ ਮੰਗਵਾਏ ਕਿਸ ਤਰ੍ਹਾਂ, ਪਾਰਸਲ ਕਰਾਏ ਗਏ, ਕਿਸ ਤਰ੍ਹਾਂ ਕਰਾਏ ਗਏ ਜੀ ਇਹਨੂੰ?
ਪਾਰਸਲ ਹੀ ਕਰਾਏ ਜਾਂਦੇ ਆ ਜੀ। ਬਾਕੀ ਅ, ਹੁਣ ਸਾਰੀਆਂ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਣੀਆਂ ਵੀ ਕਿੱਦਾਂ ਟਰੈਕ ਕਰਦੇ ਆ, ਕਿਉਂਕਿ ਉਹ ਸਾਡਾ ਕੀ ਪ੍ਰੋਬਲਮ ਹੁੰਦੀ ਹੈ, ਤੁਹਾਡੇ ਸਵਾਲ ਤਾਂ ਬੜੇ ਵਾਜਬ ਹੁੰਦੇ ਆ, ਲੋਕ ਉਹਦਾ ਫਾਇਦਾ ਉਠਾ ਲੈਂਦੇ ਆ।
ਜੀ।
ਜੇ ਆਪਾਂ ਆਪਣੀ police ਦਾ ਕੋਈ ਮੋਡਸ ਆਪਰੈਂਡੀ ਜਾਂ ਟ੍ਰਿਕ ਆਫ ਡਿਟੈਕਸ਼ਨ ਦਸੀਏ ਜਾਂ ਵੇ ਆਫ ਡਿਟੈਕਸ਼ਨ ਦਸੀਏ, ਉਹਦੇ ਨਾਲ ਉਹ ਕੈਚ ਕਰਕੇ ਉਹਨੂੰ ਮਿਸਯੂਜ਼ ਕਰਨ ਲੱਗ ਜਾਂਦੇ, ਅਗਲੀ ਵਾਰ ਤੋਂ ਓਵਰ ਰੂਲ ਕਰ ਲੈਂਦੇ ਆ।
ਸਰ, ਫੋਨ ਇਸ ਕੇ ਚਲੋ ਇਹ ਥੋੜੀ ਇਮੋਸ਼ਨਲ ਆਈਟਮ ਹੁੰਦੀ, ਜਿਸ ਤਰ੍ਹਾਂ ਤੁਸੀਂ ਕਿਹਾ ਵਾ ਕਿ ਕਿੰਨੀ ਕਿਹੜਾ ਖਾਸ ਹੁੰਦਾ ਫੋਨ ਨੂੰ ਵਾਪਸ ਕਰਨਾ ਜੀ?
ਬਿਲਕੁਲ। ਦੇਖੋ, ਸਾਨੂੰ ਤਾਂ ਆਪ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਜੇ ਅਸੀਂ ਆਪਾਂ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਕਿੰਨੀ ਖੁਸ਼ੀ ਹੋਵੇ।